ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਝੋਨੇ ਦੀ ਫਸਲ ਜੇ ਆਪਣੀ ਪੱਕਣ ਵੇਲੇ ਤੱਕ ਜਿਹੜਾ ਨਾੜ ਉਹਦਾ ਹਰਾ ਹੋਵੇ ਤੇ ਝੰਡਾ ਪੱਤਾ ਸਿੱਧਾ ਸਾਫ਼ ਸੁਥਰਾ ਹਲਕੇ ਹਰੇ ਪੀਲੇ ਰੰਗ ਦਾ ਹੋਵੇ ਤੇ ਡੈਮੇਜ ਨਾ ਹੋਵੇ, ਤਾਂ ਇਸ ਤਰ੍ਹਾਂ ਦੀ ਫਸਲ ਤੋਂ ਆਪਾਂ ਨੂੰ ਵਧੀਆ ਝਾੜ ਜਿਹੜਾ ਮਿਲਦਾ, ਚੰਗੇ ਝਾੜ ਦੀ ਉਮੀਦ ਹੁੰਦੀ ਹੈ। ਫਸਲ ਆਪਣੀ ਪੈਂਤੀ ਛੱਤੀ ਕੁਇੰਟਲ ਤੋਂ ਉੱਪਰ ਹੀ ਚਲੀ ਜਾਂਦੀ ਹੈ, ਕਈ ਵਾਰੀ ਅਠੱਤੀ ਚਾਲੀ ਕੁਇੰਟਲ ਤੱਕ ਵੀ ਝਾੜ ਦੇ ਜਾਂਦੀ ਆ, ਜੇ ਝੰਡਾ ਪੱਤਾ ਬਿਲਕੁਲ ਸਾਫ਼ ਸੁਥਰਾ, ਨਾੜ ਆਪਣਾ ਪੱਕਣ ਵੇਲੇ ਤੱਕ ਹਰਾ, ਦਾਣਾ ਪੱਕ ਗਿਆ। ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਇਸ ਤਰ੍ਹਾਂ ਦੀ ਫਸਲ ਆਪਾਂ ਕਿਸ ਤਰ੍ਹਾਂ ਪੈਦਾ ਕਰ ਸਕਦੇ ਹਾਂ? ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊਗਾ? ਕਿਉਂਕਿ ਫਸਲ ਦੇ ਵਿੱਚ ਕਈ ਤਰ੍ਹਾਂ ਦੇ ਕੀੜੇ ਮਕੌੜੇ, ਉੱਲੀ ਦਾ ਅਟੈਕ ਹੁੰਦਾ ਤੇ ਆਪਾਂ ਨੂੰ ਐਨ ਪੀ ਕੇ ਦੀ ਵੀ ਜ਼ਰੂਰਤ ਪੈਂਦੀ ਹੈ, ਕਿਉਂਕਿ ਫਸਲ ਜਦੋਂ ਪੈਂਹਠ ਸੱਤਰ ਦਿਨ ਦੀ ਹੋ ਜਾਂਦੀ ਹੈ, ਉਸ ਤੋਂ ਬਾਅਦ ਕੁਝ ਪੋਸ਼ਕ ਤੱਤਾਂ ਦੀ ਲੋੜ ਹੁੰਦੀ ਹੈ ਜਿਹੜੇ ਝਾੜ ਦੇ ਨਾਲ ਸਿੱਧਾ ਸੰਬੰਧ ਰੱਖਦੇ ਨੇ, ਜਿਨ੍ਹਾਂ ਦੇ ਕਰਕੇ ਝਾੜ ਵੱਧਦਾ। ਸੋ ਉਹਨਾਂ ਦੀ ਵੀ ਆਪਾਂ ਵਰਤੋਂ ਕਰਨੀ ਹੈ। ਉੱਲੀ ਨਾਸ਼ਕ, ਕਿਉਂਕਿ ਉੱਲੀ ਦੀ ਵਜ੍ਹਾ ਦੇ ਨਾਲ ਸਭ ਤੋਂ ਵੱਡਾ ਨੁਕਸਾਨ ਜਿਹੜਾ ਝੋਨੇ ਦੇ ਵਿੱਚ ਕਰਦੇ ਨੇ ਤਾਂ ਉੱਲੀ ਰੋਗ ਕਰਦੇ ਨੇ। ਉੱਲੀ ਨਾਸ਼ਕ ਜੇ ਕੋਈ ਚੰਗਾ ਫੰਗੀਸਾਈਡ ਆਪਾਂ ਸਪਰੇਅ ਕਰਨਾ ਤੇ ਉਹ ਕਿਹੜੇ ਕਿਹੜੇ ਕਰ ਸਕਦੇ ਆ। ਬਾਕੀ ਅੱਗੇ ਆ ਜਾਂਦਾ ਤੇਲਾ ਹਾਪਰ। ਤੇਲੇ ਦਾ ਜਿਹੜਾ ਸਾੜ ਪਿੱਛੋਂ ਤੱਕ ਆ ਕੇ ਵੀ ਫਸਲ ਦਾ ਨੁਕਸਾਨ ਕਰ ਦਿੰਦਾ। ਤੇਲਾ ਐਡਾ ਖਤਰਨਾਕ ਜੀਵ ਆ ਵੀ ਫਸਲ ਦਾ ਰਸ ਚੂਸ ਜਾਂਦਾ, ਫਸਲ ਕਈ ਵਾਰੀ ਸਮੇਂ ਤੋਂ ਪਹਿਲਾਂ ਹੀ ਪੱਕ ਜਾਂਦੀ ਆ ਤੇ ਕਈ ਵਾਰੀ ਪੱਕੀ ਹੋਈ ਫਸਲ ਦੇ ਨੇੜੇ ਇਹ ਆ ਜਾਂਦਾ ਤੇ ਉਸ ਵੇਲੇ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰ ਜਾਂਦਾ, ਫਸਲ ਆਪਣੀ ਵਹਿ ਜਾਂਦੀ ਆ। ਸੋ ਕਿਸ ਤਰ੍ਹਾਂ ਦਾ ਆਪਾਂ ਜਿਹੜਾ ਸਪਰੇਅ ਦਾ ਜਿਹੜਾ ਪ੍ਰਬੰਧ ਕਰਨਾ, ਕਿਹੜੀ ਕਿਹੜੀ ਦਵਾਈ ਕਿਸ ਵੇਲੇ ਆਪਾਂ ਵਰਤਣੀ ਆ, ਇਹਦੇ ਬਾਰੇ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਵੀ ਬੇਨਤੀ ਹੈ, ਜੋ ਕੋਈ ਕਿਸਾਨ ਚੈਨਲ ਦੇ ਉੱਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਕੋਈ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਜਿਹੜਾ ਨੋਟੀਫਿਕੇਸ਼ਨ ਜ਼ਰੂਰ ਤੁਹਾਨੂੰ ਮਿਲਦਾ ਰਹੇ, ਵੀਡੀਓ ਜਿਹੜੀ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਝੋਨੇ ਦੇ ਵਿੱਚ ਜਿਹੜੀ ਆਪਾਂ ਪਹਿਲੀ ਸਪਰੇਅ ਕਰਦੇ ਹਾਂ ਉਹ ਆਮ ਕਰਕੇ ਪੱਤਾ ਲਪੇਟ ਸੁੰਡੀ, ਗੋਭ ਦਾ ਕੀੜਾ, ਇਹਦੇ ਵਾਸਤੇ ਕਰਦੇ ਹਾਂ ਤੇ ਨਾਲ ਹੀ ਉੱਲੀ ਨਾਸ਼ਕ ਕੋਈ ਨਾ ਕੋਈ ਪਾ ਲੈਂਦੇ ਹਾਂ, ਕਿਉਂਕਿ ਜਿਹੜਾ ਉੱਲੀ ਦੇ ਰੋਗ ਆਪਾਂ ਸਮਝਦੇ ਹੀ ਆਮ ਸਾਰੇ ਵੀ ਉੱਲੀ ਸਭ ਤੋਂ ਵੱਡਾ ਜਿਹੜਾ ਨੁਕਸਾਨ ਕਰ ਦਿੰਦੀ ਹੈ। ਉੱਲੀ ਦੇ ਵਿੱਚ ਕਿਹੜੇ ਕਿਹੜੇ ਜ਼ਿਆਦਾ ਨੁਕਸਾਨ ਵਾਲੀਆਂ ਹੈਗੇ ਆਪਾਂ ਨੂੰ, ਸ਼ੀਥ ਬਲਾਈਟ ਆ, ਜੜ੍ਹਾਂ ਤੋਂ ਸ਼ੁਰੂ ਹੋ ਕੇ ਕਈ ਵਾਰੀ ਪੱਤਿਆਂ ਤੱਕ ਪਹੁੰਚ ਜਾਂਦੀ ਹੈ ਤੇ ਪੱਤਿਆਂ ਨੂੰ ਨੁਕਸਾਨ ਕਰ ਦਿੰਦੀ ਹੈ, ਪੱਤੇ ਡੈਮੇਜ ਕਰ ਦਿੰਦੀ ਹੈ। ਸੋ ਵਧੀਆ ਤਰੀਕੇ ਦਾ ਆਪਾਂ ਇੱਕ ਉੱਲੀ ਨਾਸ਼ਕ, ਇੱਕ ਪੱਤਾ ਲਪੇਟ ਤੇ ਗੋਭ ਦੇ ਕੀੜੇ ਦੇ ਵਾਸਤੇ ਕੋਈ ਕੀੜੇ ਮਾਰ ਜਿਹੜੀ, ਇਹਨਾਂ ਦੇ ਵਿੱਚੋਂ ਇੱਕ ਚੰਗੀ ਦਵਾਈ ਆਪਾਂ ਲੈਣੀ ਹੈ। ਤੇ ਨਾਲ ਹੀ ਬਹੁਤ ਸਾਰੇ ਕਿਸਾਨ ਇਸ ਵੇਲੇ ਤੇਲੇ ਵਾਲੀ ਵੀ ਸਪਰੇਅ ਵਿੱਚ ਹੀ ਐਡ ਕਰ ਲੈਂਦੇ ਨੇ, ਇੱਕ ਪਿੱਛੋਂ ਵੀ ਆਪਾਂ ਨੂੰ ਕਰਨੀ ਪੈਂਦੀ ਹੈ, ਪਰ ਬਹੁਤੀਆਂ ਦਵਾਈਆਂ ਇਕੱਠੀਆਂ ਕਰਨ ਦੇ ਨਾਲੋਂ ਚਲੋ ਜੇਕਰ ਆਪਣਾ ਨਹੀਂ ਸਰਦਾ ਤਾਂ ਇਹ ਤਿੰਨ ਸਪਰੇਹਾਂ, ਤਿੰਨ ਦਵਾਈਆਂ ਤੁਸੀਂ ਸਪਰੇਅ ਕਰ ਸਕਦੇ ਹੋ। ਇਹਦੇ ਨਾਲ ਕੀ ਹੈ ਵੀ ਤਿੰਨੇ ਤਰ੍ਹਾਂ ਦਾ ਜਿਹੜੀ ਪ੍ਰੋਬਲਮ ਆ ਉਹ ਹੱਲ ਹੋ ਜਾਂਦੀ ਹੈ। ਤੇ ਪੱਤਾ ਲਪੇਟ ਤੇ ਗੋਭ ਦੇ ਕੀੜੇ ਦੇ ਵਾਸਤੇ ਆਪਾਂ ਆਪਣੇ ਕੋਲੇ ਫੇਮ ਹੈਗੀ ਆ, ਵੀਹ ਐਮ ਐਲ ਫੇਮ ਦਵਾਈ ਜਿਹੜੀ ਫਲੂਮੈਂਡਾਮਾਈਡ ਆਉਂਦੀ ਆ, ਜਾਂ ਫਿਰ ਕੋਰਾਜਨ ਸੱਠ ਐਮ ਐਲ ਤੁਸੀਂ ਲੈ ਸਕਦੇ ਹੋ, ਇਹ ਵੀ ਬਹੁਤ ਵਧੀਆ ਦਵਾਈ ਹੈ।
ਜਾਂ ਫਿਰ ਆਪਣੇ ਕੋਲੇ ਜਿਹੜੀ ਪਦਾਨ ਵਾਲਾ ਪਾਊਡਰ ਆਉਂਦਾ ਕਾਰਟਾਪ ਹਾਈਡਰੋਕਲੋਰਾਈਡ, ਉਹਦੇ ਜਿਹਦਾ ਪਦਾਨ ਵਾਲਾ ਟੈਕਨੀਕਲ ਹੁੰਦਾ, ਉਹ ਵੀ ਆਪਾਂ ਪਾ ਸਕਦਾ ਇੱਕ ਸੌ ਸੱਤਰ ਗ੍ਰਾਮ, ਇਸ ਉਹ ਹੀ ਵੀ ਆਪਣੇ ਕੋਲ ਦਵਾਈ ਹੈਗੀ ਆ। ਤੇ ਇਹਨਾਂ ਤਿੰਨਾਂ ਚਾਰਾਂ ਦੇ ਵਿੱਚੋਂ ਕੋਈ ਵੀ ਚੰਗੀ ਦਵਾਈ ਜਿਹੜੀ ਤੁਸੀਂ ਪੱਤਾ ਲਪੇਟ ਤੇ ਗੋਭ ਦੇ ਕੀੜੇ ਨੂੰ ਕੰਟਰੋਲ ਕਰ ਲਵੇ, ਇਹਨਾਂ ਚੋਂ ਇੱਕ ਦਵਾਈ ਇਹ ਲੈ ਲੈਣੀ ਆ ਤੇ ਦੂਸਰੀ ਦਵਾਈ ਨਾਲ ਆਪਾਂ ਕੋਈ ਨਾ ਕੋਈ ਫੰਗੀਸਾਈਡ ਵਧੀਆ, ਕਿਉਂਕਿ ਫੰਗਸ ਦਾ ਅਟੈਕ ਇਹਨਾਂ ਦਿਨਾਂ ਦੇ ਵਿੱਚੋਂ ਸ਼ੁਰੂ ਹੋ ਜਾਂਦਾ ਤੇ ਸ਼ੁਰੂ ਦੇ ਵਿੱਚ ਹੀ ਜੇ ਆਪਾਂ ਫੰਗਸ ਨੂੰ ਪ੍ਰੀਵੈਂਟਿਵ ਇਲਾਜ ਉਹਦਾ ਰੱਖਦੇ ਹਾਂ ਤਾਂ ਉਹਨੂੰ ਉੱਠਣ ਤੋਂ ਪਹਿਲਾਂ ਹੀ ਕੰਟਰੋਲ ਰੱਖਦੇ ਹਾਂ ਤਾਂ ਜਿਹੜਾ ਆਪਣਾ ਝੋਨੇ ਦਾ ਮੋਢਾ ਬਿਲਕੁਲ ਹਰਾ ਰਹਿੰਦਾ, ਕਿਉਂਕਿ ਬਹੁਤ ਸਾਰੀਆਂ ਫੰਗੀਸਾਈਡ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਝੋਨੇ ਨੂੰ ਹਰਾ ਭਰਾ ਬਣਨ ਦੇ ਵਿੱਚ ਵੀ ਮਦਦ ਕਰ ਦਿੰਦੀਆਂ ਨੇ। ਸੋ ਕੋਈ ਵੀ ਵਧੀਆ ਫੰਗੀਸਾਈਡ, ਭਾਵੇਂ ਨਟੀਵੋ ਲੈ ਲਓ, ਭਾਵੇਂ ਆਪਣੇ ਕੋਲ ਐਮੀ ਸਟਾਰ ਟੌਪ ਹੈਗਾ ਜਾਂ ਕਸਟੋਡੀਆ ਵਾਲਾ ਟੈਕਨੀਕਲ ਉਹ ਕਰ ਸਕਦੇ ਹਾਂ, ਪਲਸਰ ਕਰ ਸਕਦਾ। ਇਹਨਾਂ ਚਾਰ ਪੰਜੇ ਪੰਜ ਕੁ ਦੇ ਲਗਭਗ ਤਾਂ ਬਹੁਤ ਹੀ ਵਧੀਆ ਨੇ, ਇਹਨਾਂ ਦੇ ਵਿੱਚੋਂ ਇੱਕ ਟੈਕਨੀਕਲ ਉਹ ਤੁਸੀਂ ਨਾਲ ਐਡ ਕਰੋ। ਤੇ ਜੇਕਰ ਤੇਲੇ ਦਾ ਤੁਹਾਨੂੰ ਕੋਈ ਲੱਗਦਾ ਹੈ ਤੇ ਸ਼ੁਰੂਆਤ ਦੇ ਵਿੱਚ ਤਾਂ ਤੁਸੀਂ ਤੇਲੇ ਦਾ ਕੋਈ ਵੀ ਕੋਈ ਦਵਾਈ, ਚੈਸ ਦਵਾਈ ਵਰਤ ਸਕਦੇ ਹੋ, ਜਾਂ ਆਪਣੇ ਕੋਲੇ ਜਿਹੜੀ ਓਸੀਨ ਹੈਗੀ ਆ ਉਹ ਵਰਤ ਸਕਦੇ ਆ, ਡਾਈਨੋਫਿਊਰਾਨ ਵਾਲਾ ਟੈਕਨੀਕਲ ਹੈਗਾ। ਤੇ ਇਹ ਤਿੰਨ ਦਵਾਈਆਂ ਤੁਸੀਂ ਪਹਿਲੀ ਸਪਰੇਅ ਤੁਸੀਂ ਕਰੋ ਇਹਨਾਂ ਦੀ, ਤਿੰਨੇ ਦਵਾਈਆਂ ਚੰਗੀ ਕੰਪਨੀ ਦੀਆਂ ਵਰਤੋ, ਚੰਗੇ ਟੈਕਨੀਕਲ ਵਰਤੋ, ਤਾਂ ਫਸਲ ਆਪਣੀ ਬਿਲਕੁਲ ਹਰੀ ਭਰੀ ਰਹਿੰਦੀ ਹੈ। ਕਿਉਂਕਿ ਜੇ ਆਪਾਂ ਪ੍ਰੀਵੈਂਟਿਵ ਕੰਮ ਰੱਖਦੇ ਹਾਂ ਨਾ ਦਵਾਈਆਂ, ਜਦੋਂ ਰੋਗ ਫੈਲ ਜਾਂਦਾ, ਉੱਲੀ ਤਾਂ ਇੱਕ ਐਸੀ ਚੀਜ਼ ਹੈ ਜਦੋਂ ਰੋਗ ਫੈਲ ਗਿਆ ਉਸ ਤੋਂ ਬਾਅਦ ਉਹਨੂੰ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ। ਸੋ ਜਦੋਂ ਫਸਲ ਪਚਵੰਜਾ ਸੱਠ ਦਿਨ ਦੀ ਹੋ ਜਾਂਦੀ ਹੈ ਉਸ ਵੇਲੇ ਇੱਕ ਸਪਰੇਅ ਇਹਦੀ ਆਪਾਂ ਜ਼ਰੂਰ ਕਰਨੀ ਹੈ। ਦੂਸਰਾ, ਪੋਸ਼ਕ ਤੱਤਾਂ ਦਾ ਬਹੁਤ ਜ਼ਿਆਦਾ ਸੰਬੰਧ ਹੁੰਦਾ ਇਹਦੇ ਨਾਲ, ਤੇ ਇਸ ਵੇਲੇ ਆਪਾਂ ਨੂੰ ਇੱਕ ਜਿਹੜੇ ਐਨ ਪੀ ਕੇ ਦੀ ਸਪਰੇਅ ਦੀ ਜ਼ਰੂਰਤ ਪੈਂਦੀ ਹੈ ਤੇ ਨਾਲ ਕਈ ਕਿਸਾਨ ਬੋਰਨ ਤੱਤ ਵੀ ਵਰਤਦੇ ਨੇ, ਪਰ ਕਿਸਾਨ ਗਲਤੀ ਕਿੱਥੇ ਕਰਦੇ ਨੇ, ਇਹ ਜਿਹੜੇ ਤਿੰਨੇ ਤਰ੍ਹਾਂ ਦੀਆਂ ਦਵਾਈਆਂ, ਪੱਤਾ ਲਪੇਟ ਤੇ ਗੋਭ ਦੇ ਕੀੜੇ ਵਾਲਾ ਤੇ ਨਾਲ ਹੀ ਉੱਲੀ ਨਾਸ਼ਕ ਕੋਈ ਨਾ ਕੋਈ, ਨਾਲ ਹੀ ਜਿਹੜਾ ਤੇਲੇ ਵਾਲੀ ਦਵਾਈ ਤੇ ਨਾਲ ਹੀ ਐਨ ਪੀ ਕੇ ਤੇ ਵਿੱਚ ਹੀ ਬੋਰਨ, ਇਹ ਸਾਰੀਆਂ ਚੀਜ਼ਾਂ ਮਿਕਸ ਕਰ ਲੈਂਦੇ ਨੇ। ਤੇ ਜੇ ਆਪਾਂ ਵਧੀਆ ਰਿਜ਼ਲਟ ਚਾਹੁੰਦੇ ਹਾਂ, ਆਪਾਂ ਚਾਹੁੰਦੇ ਹਾਂ ਵੀ ਸਹੀ ਤਰੀਕੇ ਆਪਾਂ ਨੂੰ ਫਾਇਦਾ ਮਿਲੇ, ਪਹਿਲਾਂ ਇਹ ਤਿੰਨ ਦਵਾਈਆਂ ਸਪਰੇਅ ਕਰ ਲਓ। ਥੋੜ੍ਹੀ ਜਿਹੀ ਮਿਹਨਤ ਕਰਨੀ ਪਊ, ਆਪਾਂ ਕੰਮ ਵੀ ਕੀ ਕਰਨਾ, ਕੰਮ ਆਪਣਾ ਇਹੋ ਆ। ਤੇ ਬਹੁਤੇ ਕਿਸਾਨਾਂ ਦੇ ਕਮੈਂਟ ਵੀ ਆਉਂਦੇ ਨੇ ਵੀ ਆਹ ਵੀ ਪਾ ਲਵਾਂ ਜੀ, ਆਹ ਵੀ ਪਾ ਲਵਾਂ, ਵਿੱਚ ਐਨ ਪੀ ਕੇ ਵਾਲਾ ਵੀ ਪਾ ਲਵਾਂ ਮੈਂ, ਬੋਰਨ ਵੀ ਅਸੀਂ ਤਾਂ ਪਾ ਲਈ, ਵੀ ਮਰਜ਼ੀ ਤੁਹਾਡੀ ਆ, ਪਾ ਸਕਦੇ ਹੋ ਤੁਸੀਂ। ਪਰ ਜੇ ਆਪਾਂ ਥੋੜ੍ਹੀ ਜਿਹੀ ਮਿਹਨਤ ਕਰ ਲਵਾਂਗੇ, ਕਿਉਂਕਿ ਦਵਾਈਆਂ ਤੇ ਖਰਚਾ ਤਾਂ ਉਨਾ ਹੀ ਆਉਣਾ, ਜਿਹੜਾ ਆਪਣਾ ਖਰਚ ਵਧਣਾ, ਖਰਚ ਲੇਬਰ ਦਾ ਵਧਣਾ ਜੇ ਆਪਾਂ ਖੁਦ ਕਰਦੇ ਹਾਂ ਜਾਂ ਲੇਬਰ ਕਿਰਾਈ ਦੀ ਜਿਹੜੀ ਲੇਬਰ ਆ ਉਹਦਾ ਖਰਚਾ ਵਧਣਾ, ਉਹ ਕੋਈ ਬਹੁਤ ਜ਼ਿਆਦਾ ਵੱਡਾ ਖਰਚਾ ਨਹੀਂ ਹੁੰਦਾ, ਪਰ ਉਹਦੇ ਜਿਹੜੇ ਫਾਇਦੇ ਨੇ ਉਹ ਬਹੁਤ ਜ਼ਿਆਦਾ ਮਿਲਦੇ ਨੇ। ਸੋ ਇੱਕ ਐਨ ਪੀ ਕੇ ਦੀ ਸਪਰੇਅ, ਜਿਹੜੀ ਇਹ ਸਪਰੇਅ ਆਪਾਂ ਕਰ ਲਈ ਆ ਨਾ, ਪੱਤਾ ਲਪੇਟ ਜਾਂ ਉੱਲੀ ਨਾਸ਼ਕ ਦੀ ਜਾਂ ਕੋਈ ਤੇਲੇ ਵਾਲੀ, ਇਸ ਤੋਂ ਬਾਅਦ ਅੱਗੇ ਜਾ ਕੇ ਇੱਕ ਸਪਰੇਅ ਐਨ ਪੀ ਕੇ ਦੀ ਜਦੋਂ ਫਸਲ ਆਪਣੀ ਗੋਭ ਦੇ ਵਿੱਚ ਆ, ਬੱਲੀ ਨਿਕਲਣ ਤੋਂ ਪਹਿਲਾਂ ਉਸ ਵੇਲੇ ਯੂਨੀਵਰਸਿਟੀ ਦੀ ਜਿਹੜੀ ਸਿਫਾਰਸ਼ ਹੈਗੀ ਆ, ਤੇਰਾਂ ਜ਼ੀਰੋ ਪੰਤਾਲੀ ਦੀ ਸਿਫਾਰਸ਼ ਆ, ਉਹ ਤਿੰਨ ਕਿਲੋ ਦੀ ਆ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ। ਤਿੰਨ ਕਿਲੋ ਕਾਫੀ ਜ਼ਿਆਦਾ ਹੋ ਜਾਂਦਾ, ਦੋ ਸੌ ਲੀਟਰ ਪਾਣੀ ਦੀ ਲੋੜ ਪੈਂਦੀ ਹੈ। ਜੇਕਰ ਓਨਾ ਨਹੀਂ ਵਰਤ ਸਕਦੇ, ਤੁਸੀਂ ਪਾਣੀ ਘੱਟ ਲਾਉਣਾ ਹੈ, ਤਾਂ ਫਿਰ ਤੁਸੀਂ ਦੋ ਕਿਲੋ ਤਾਂ ਜ਼ਰੂਰ ਵਰਤ ਲਓ। ਪੰਜਾਹ ਤੋਂ ਸੱਠ ਗ੍ਰਾਮ ਉਹਦੇ ਵਿੱਚ ਪਾ ਲਓ ਤੁਸੀਂ ਬੋਰਨ ਪਾਊਡਰ ਇੱਕ ਕਿੱਲੇ ਦੇ ਵਾਸਤੇ। ਇਹ ਸਪਰੇਅ ਕਰੋ, ਇਹਨੂੰ ਅਲੱਗ ਕਰੋ ਉਸ ਤੋਂ ਬਾਅਦ, ਕਿਉਂਕਿ ਵਿੱਚ ਹੀ ਸਾਰੀਆਂ ਮਿਕਸ ਨਾ ਕਰੋ, ਫਿਰ ਆਪਾਂ ਨੂੰ ਪੂਰੇ ਰਿਜ਼ਲਟ ਨਹੀਂ ਮਿਲਦੇ। ਤੇ ਇਹ ਸਪਰੇਅ ਜਿਹੜੀ ਆਪਾਂ ਪਹਿਲੀ ਕੀਟਨਾਸ਼ਕ ਤੇ ਦੂਸਰੀ ਕਰ ਰਹੇ ਹਾਂ, ਉਹ ਤੋਂ ਦਸ ਬਾਰਾਂ ਦਿਨ ਬਾਅਦ ਕਰ ਲਓ, ਜਦੋਂ ਗੋਭਾਂ ਹਲੇ ਨਿਕਲੀਆਂ ਨਹੀਂ, ਉਸ ਤੋਂ ਪਹਿਲਾਂ ਇਹ ਸਪਰੇਅ ਕਰ ਦਿਓ ਤੁਸੀਂ ਐਨ ਪੀ ਕੇ ਦੀ ਨਾਲ ਬੋਰਨ ਪਾ ਕੇ, ਤਾਂ ਤੁਹਾਨੂੰ ਇੱਕ ਵੱਖਰੇ ਤਰ੍ਹਾਂ ਦੇ ਰਿਜ਼ਲਟ ਮਿਲਣਗੇ। ਫਸਲ ਤੁਹਾਡੀ ਬਿਲਕੁਲ ਹਰੀ ਭਰੀ ਹੋ ਜੂ, ਕਿਉਂਕਿ ਇਹਦੇ ਵਿੱਚ ਨਾਈਟ੍ਰੋਜਨ ਵੀ ਆ, ਪੋਟਾਸ਼ ਵੀ ਆ। ਪੋਟਾਸ਼ ਤੱਤ ਦਾਣਾ ਬਣਨ ਤੱਕ, ਥੱਲੇ ਤੋਂ ਲੈ ਕੇ ਦਾਣਾ ਬਣਨ ਤੱਕ ਕੰਮ ਕਰਦਾ। ਖਾਸ ਕਰ ਝੰਡਾ ਪੱਤਾ ਜੇ ਡੈਮੇਜ ਹੋ ਜਾਂਦਾ, ਜੇ ਪੋਟਾਸ਼ ਦੀ ਘਾਟ ਹੋ ਜਾਏ ਨਾ, ਉੱਪਰੋਂ ਜਾ ਕੇ ਪਤਾ ਲੱਗ ਜਾਂਦਾ, ਪੱਤਾ ਲੁੱਟਕ ਜਾਂਦਾ। ਸੋ ਝੰਡਾ ਪੱਤਾ ਵੀ ਤੁਹਾਡਾ ਤੰਦਰੁਸਤ ਰਹੂਗਾ। ਸੋ ਇੱਕ ਤੀਸਰੀ ਸਪਰੇਅ ਦੀ ਆਪਾਂ ਨੂੰ ਫੇਰ ਲੋੜ ਪੈਣੀ ਆ, ਜਦੋਂ ਫਸਲ ਆਪਣੀ ਪੱਕਣ ਦੇ ਨੇੜੇ ਹੋ ਗਈ, ਨਸਾਰੇ ਦੇ ਵੱਲ ਤੁਰ ਪੈਂਦੀ ਆ, ਨਸਾਰਾ ਹੋ ਗਿਆ ਸ਼ੁਰੂ ਜਾਂ ਬੂਰ ਪੈਣ ਤੋਂ ਪਹਿਲਾਂ, ਕਿਉਂਕਿ ਬੂਰ ਵੇਲੇ ਫਸਲ ਤੋਂ ਵਿੱਚ ਬਣਨ ਤੋਂ ਥੋੜਾ ਬਚਤ ਕਰਨੀ ਚਾਹੀਦੀ ਹੈ। ਉਸ ਵੇਲੇ ਆਪਾਂ ਨੂੰ ਇੱਕ ਫੇਰ ਚੰਗੇ ਫੰਗੀਸਾਈਡ ਦੀ, ਇੱਕ ਤੇਲੇ ਵਾਲੀ, ਇਹ ਦੋ ਤਾਂ ਜ਼ਰੂਰਤ ਪੈਣੀ ਹੈ ਪੈਣੀ ਹੈ। ਜੇਕਰ ਤੁਹਾਨੂੰ ਲੱਗਦਾ ਵੀ ਫਸਲ ਦੇ ਵਿੱਚ ਕਿਸੇ ਪੱਤਾ ਲਪੇਟ ਸੁੰਡੀ ਜਾਂ ਗੋਭ ਦੇ ਕੀੜੇ ਦਾ ਕੋਈ ਅਟੈਕ ਹੈਗਾ, ਤਾਂ ਤੀਸਰੀ ਵੀ ਵਿੱਚ ਸਪਰੇਅ ਕਰ ਸਕਦੇ ਹੋ। ਉਹਨਾਂ ਦੇ ਵਿੱਚ ਜੇ ਤੁਸੀਂ ਪਹਿਲਾਂ ਜਿਹੜੀ ਉੱਲੀ ਨਾਸ਼ਕ ਕੋਈ ਨਟੀਵੋ ਵਰਤਿਆ ਸੀ, ਤਾਂ ਫਿਰ ਤੁਸੀਂ ਜਿਹੜਾ ਆਪਣਾ ਐਮੀਸਟਾਰ ਵਾਲਾ ਵਰਤ ਲਓ। ਨਹੀਂ ਤਾਂ ਇੱਕ ਬਹੁਤ ਵਧੀਆ ਟੈਕਨੀਕਲ ਆ ਜਿਹੜਾ ਗਲੇਲੀਓ ਵੇ ਆਉਂਦਾ, ਉਹ ਸੀਥ ਬਲਾਈਟ ਨੂੰ ਜਾਂ ਉੱਲੀ ਦੇ ਰੋਗਾਂ ਨੂੰ ਸਾਰਿਆਂ ਨੂੰ ਬਹੁਤ ਵਧੀਆ ਕੰਟਰੋਲ ਕਰਦਾ, ਤੁਸੀਂ ਉਹਦੀ ਵਰਤੋਂ ਕਰ ਸਕਦੇ ਹੋ। ਉਹ ਗੋਲੀ ਰੋਗ ਨੂੰ ਵੀ ਕੰਟਰੋਲ ਕਰਦਾ, ਸੀਥ ਬਲਾਈਟ ਨੂੰ ਵੀ ਕੰਟਰੋਲ ਕਰਦਾ, ਨੈਕ ਬਲਾਸਟ ਨੂੰ ਵੀ ਕੰਟਰੋਲ ਕਰਦਾ, ਕਈ ਤਰ੍ਹਾਂ ਦੇ ਰੋਗਾਂ ਨੂੰ ਕੰਟਰੋਲ ਕਰਦਾ। ਉਹਦੇ ਵਿੱਚ ਦੋ ਟੈਕਨੀਕਲ ਹੈਗੇ ਆ, ਪਿਕੋਕਸੀਸਟ੍ਰੋਬਨ ਤੇ ਪ੍ਰੋਪੀਕੋਨਾਜ਼ੋਲ। ਇੱਕ ਉਹ ਉੱਲੀ ਵਾਸਤੇ ਉਹ ਤੁਸੀਂ ਦਵਾਈ ਵਰਤ ਲਓ, ਇੱਕ ਤੇਲੇ ਦੀ। ਜੇ ਤੇਲੇ ਦੀ ਪਹਿਲਾਂ ਚੈਸ ਵਰਤੀ ਹੈ ਤਾਂ ਓਸ਼ੀਨ ਵਾਲਾ ਟੈਕਨੀਕਲ ਵਰਤ ਲਓ। ਨਹੀਂ ਤਾਂ ਜੇ ਤੇਲੇ ਦਾ ਤੁਹਾਨੂੰ ਜ਼ਿਆਦਾ ਕਈ ਵਾਰੀ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਤੇਲੇ ਦਾ ਹੱਲਾ ਜਿਹੜਾ ਅਟੈਕ ਵਧਿਆ ਹੋਇਆ, ਤਾਂ ਫਿਰ ਪੈਕਸਾਲੋਨ ਦਵਾਈ ਆਉਂਦੀ ਆ, ਪੈਕਸਾਲੋਨ ਤੁਸੀਂ ਵਰਤ ਸਕਦੇ ਹੋ। ਚੁਰਾਨਵੇਂ ਐਮ ਐਲ ਉਹਦੀ ਡੋਜ਼ ਆ, ਉਹ ਵਿੱਚ ਰਲਾ ਲਓ। ਸੋ ਉਸ ਵੇਲੇ ਵੀ ਤਿੰਨ ਦਵਾਈਆਂ। ਇਹਦੇ ਵਿੱਚ ਨਾ ਜ਼ਿਆਦਾ ਕੋਸ਼ਿਸ਼ ਨਾ ਕਰੋ, ਜਿਹੜੀਆਂ ਜਿਹੜੀਆਂ ਆਪਣੇ ਕੀੜੇ ਮਾਰ ਜਾਂ ਦੂਸਰੀਆਂ ਦਵਾਈਆਂ ਉੱਲੀ ਨਾਸ਼ਕ ਵਰਤਦੇ ਆ, ਇਹਨਾਂ ਦੇ ਨਾਲ ਐਨ ਪੀ ਕੇ ਵਰਤਣ ਦੀ ਬਹੁਤੀ ਕੋਸ਼ਿਸ਼ ਨਾ ਕਰੋ, ਕਿਉਂਕਿ ਜ਼ਿਮੀਂਦਾਰਾਂ ਦਾ ਹਰ ਵਾਰੀ ਇਹੀ ਸਵਾਲ ਹੁੰਦਾ ਵੀ ਐਨ ਪੀ ਕੇ ਵਿੱਚ ਪਾ ਲਈਏ ਜੀ, ਐਨ ਪੀ ਕੇ ਵਿੱਚ ਪਾ ਲਈਏ। ਜੇ ਐਨ ਪੀ ਕੇ ਤੁਸੀਂ ਤੋਂ ਰਿਜ਼ਲਟ ਚਾਹੁੰਦੇ ਹੋ ਤਾਂ ਉਹਨੂੰ ਬਿਲਕੁਲ ਅਲੱਗ ਤੋਂ ਰੱਖੋ। ਐਨ ਪੀ ਕੇ ਦੇ ਰਿਜ਼ਲਟ ਅਲੱਗ ਤੋਂ ਬਹੁਤ ਵਧੀਆ ਮਿਲਦੇ ਨੇ। ਯੂਨੀਵਰਸਿਟੀ ਦੀ ਜਿਹੜੀ ਸਿਫਾਰਸ਼ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਉਹ ਤਿੰਨ ਕਿਲੋ ਪ੍ਰਤੀ ਕਿੱਲੇ ਦੀ ਆ, ਤਿੰਨ ਕਿਲੋ। ਤੇ ਉਹ ਤੁਸੀਂ ਜੇ ਉਹ ਅਲੱਗ ਤੋਂ ਵਿਚਾਲੇ ਇੱਕ ਦੀ ਸਪਰੇਅ ਕਰਦੇ ਹੋ, ਵੈਸੇ ਤਾਂ ਪਹਿਲਾਂ ਤਾਂ ਦੋ ਸਪਰੇਆਂ ਦੱਸਦੇ ਸੀ ਵੀ ਇੱਕ ਗੋਭ ਦੇ ਵੇਲੇ, ਇੱਕ ਜਦੋਂ ਬੂਰ ਪੈਣ ਵੇਲੇ, ਬੂਰ ਤੋਂ ਬਾਅਦ ਤੁਸੀਂ ਸਪਰੇਅ ਐਨ ਪੀ ਕੇ ਦੀ ਕਰਦੇ ਹੋ ਤਾਂ ਚੰਗਾ ਝਾੜ ਦੇਖਣ ਨੂੰ ਮਿਲਦਾ, ਫੋਕ ਘਟਦੀ ਆ। ਸੋ ਪਰ ਤੁਸੀਂ ਜੇ ਇੱਕ ਸਪਰੇਅ ਵੀ ਕਰਦੇ ਹੋ ਨਾ, ਦੋ ਕਿਲੋ ਤੋਂ ਤਿੰਨ ਕਿਲੋ ਤੱਕ, ਜੇ ਦੋ ਸੌ ਲੀਟਰ ਪਾਣੀ ਲਾ ਦਿਓ ਤਾਂ ਤਿੰਨ ਤਿੰਨ ਕਿਲੋ ਪਾ ਸਕਦੇ ਹੋ ਤੁਸੀਂ। ਪੰਜਾਹ ਸੱਠ ਗ੍ਰਾਮ ਬੋਰਨ ਉਹਦੇ ਵਿੱਚ ਪਾ ਲਓ ਤੇ ਉਹਦੇ ਨਾਲ ਕੀ ਹੈ, ਫਸਲ ਤੁਹਾਡੀ ਬਿਲਕੁਲ ਹਰੀ ਭਰੀ ਹੋ ਜੂ। ਇਹਦੇ ਵਿੱਚ ਕਿਸੇ ਉੱਲੀ ਨਾਸ਼ਕ ਦਾ, ਕਿਸੇ ਫੰਗੀਸਾਈਡ ਦਾ, ਕਿਸੇ ਆਪਣੇ ਜਿਹੜਾ ਅਟੈਕ ਆਉਣਾ ਹੈ, ਪੱਤਾ ਲਪੇਟ ਦਾ, ਗੋਭ ਦਾ, ਸਾਰੇ ਤਰ੍ਹਾਂ ਦੇ ਅਟੈਕ ਵਿੱਚ ਕੰਟਰੋਲ ਹੋ ਜਾਂਦੇ ਨੇ ਤੇ ਫਸਲ ਆਪਣੀ ਹਰੀ ਭਰੀ ਰਹਿੰਦੀ ਹੈ। ਕਿਉਂਕਿ ਇਹਨਾਂ ਚੀਜ਼ਾਂ ਨੂੰ ਜਦੋਂ ਆਪਾਂ ਫਸਲ ਦੇ ਉੱਤੇ ਹਮਲਾ ਜ਼ਿਆਦਾ ਹੋ ਜਾਂਦਾ ਉਸ ਵੇਲੇ ਕਰਦੇ ਹਾਂ, ਕਈ ਵਾਰੀ ਉੱਲੀ ਆਪਾਂ ਤੋਂ ਕੰਟਰੋਲ 'ਚ ਨਹੀਂ ਆਉਂਦੀ ਤੇ ਉਸ ਤੋਂ ਬਾਅਦ ਸਪਰੇਅ ਕਰੀਦਾ, ਓਨਾ ਫਾਇਦਾ ਆਪਾਂ ਨੂੰ ਹੁੰਦਾ ਨਹੀਂ। ਉੱਲੀ ਨਾਲ ਉੱਲੀ ਵਾਲਾ ਜਿਹੜੇ ਰੋਗ ਨੇ ਤੇ ਤੇਲਾ, ਇਹਨੂੰ ਬਾਅਦ ਵਿੱਚ ਕੰਟਰੋਲ ਕਰਨਾ ਔਖਾ। ਇਹਨਾਂ ਨੂੰ ਇਹ ਦਵਾਈਆਂ ਪ੍ਰੀਵੈਂਟਿਵ ਵਧੀਆ ਕੰਮ ਕਰਦੀਆਂ ਨੇ। ਸੋ ਖਰਚਾ ਤਾਂ ਆਪਾਂ ਕਰਨਾ ਹੀ ਹੁੰਦਾ, ਖਰਚੇ ਬਿਨਾਂ ਤਾਂ ਸਰਦਾ ਨਹੀਂ, ਕਰਨਾ ਹੀ ਕਰਨਾ। ਸੋ ਇਹ ਦਵਾਈਆਂ ਸਮੇਂ ਦੇ ਹਿਸਾਬ ਨਾਲ ਹੋ ਜਾਣ ਤਾਂ ਚੰਗਾ ਝਾੜ ਆਪਾਂ ਨੂੰ ਦੇਖਣ ਨੂੰ ਮਿਲਦਾ। ਸੋ ਦੋਸਤੋ, ਫਸਲ ਆਪਣੀ ਬਿਲਕੁਲ ਹਰੀ ਭਰੀ ਹੋਊਗੀ, ਅੰਤ ਵੇਲੇ ਤੱਕ ਦਾਣਾ ਪੱਕ ਜਾਂਦਾ, ਨਾੜ ਆਪਣਾ ਹਰਾ ਰਹਿੰਦਾ, ਝੰਡਾ ਪੱਤਾ ਬਿਲਕੁਲ ਤੰਦਰੁਸਤ ਹੋਊਗਾ, ਜੇਕਰ ਆਪਾਂ ਇਹ ਸਾਰੀਆਂ ਦਵਾਈਆਂ, ਸਾਰੀਆਂ ਸਪਰੇਹਾਂ ਸਹੀ ਸਮੇਂ ਤੇ ਕਰ ਦਿੰਦੇ ਹਾਂ ਤਾਂ। ਤੇ ਖਰਚਾ ਉਨਾ ਹੀ ਹੋਣਾ, ਖਰਚਾ ਫਾਲਤੂ ਨਹੀਂ ਹੋਣਾ। ਖਰਚਾ ਫਾਲਤੂ ਹੋਣਾ ਸਿਰਫ ਇਸ ਗੱਲ ਦਾ ਵੀ ਜਿਹੜੀ ਆਪਾਂ ਐਨ ਪੀ ਕੇ ਅਲੱਗ ਤੋਂ ਵਰਤਣੀ ਹੈ, ਕਿਉਂਕਿ ਐਨ ਪੀ ਕੇ ਜ਼ਿਆਦਾ ਜ਼ਿਮੀਂਦਾਰ ਵਿੱਚੋਂ ਹੀ ਵਰਤ ਰਹੇ ਨੇ, ਉਹ ਨਹੀਂ ਅਲੱਗ ਤੋਂ ਵਰਤਦੇ। ਸਿਰਫ ਇੰਨੀ ਗਲਤੀ ਨਾਲ ਵੀ ਆਪਣਾ ਨੁਕਸਾਨ ਹੋ ਜਾਂਦਾ। ਤੁਸੀਂ ਕਰਕੇ ਦੇਖੋ, ਰਿਜ਼ਲਟ ਤੁਹਾਨੂੰ ਮਿਲਣਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।